ਠਕਰਾਲ ਨੇ ਜੋ ਹੁਣ ਆਪਣਾ ਇੱਕ ਗੈਰ ਕਾਨੂੰਨੀ ਢੰਗ ਦੇ ਨਾਲ ਗਲਤ ਬੰਦਿਆਂ ਦੇ ਨਾਲ ਰਲ ਕੇ ਇੱਕ ਟਰਸਟ ਬਣਾ ਕੇ ਤੇ ਗਊਸ਼ਾਲਾ ਤੇ ਕਬਜ਼ਾ ਕਰ ਰਿਹਾ ਤੇ ਜਿਹੜੇ ਸਾਡੇ ਉੱਥੇ ਕੰਪਿਊਟਰ ਦੇ ਵਿੱਚ ਪਰਚੀਆਂ ਕੱਟਦੀਆਂ, ਉਹਦੇ ਵਿੱਚ ਵੀ ਇਹਨਾਂ ਨੇ ਆਪਣੀ ਟਰਸਟ ਦਾ ਨਾਂ ਦੇ ਕੇ ਤੇ ਪਰਚੀਆਂ ਕੱਟ ਰਹੇ ਨੇ। ਤੇ ਸਾਡੇ ਜੋ ਗਊਸ਼ਾਲਾ ਦੇ ਵਿੱਚ ਜਿਹੜਾ ਦਫ਼ਤਰ ਆ ਸਾਡਾ, ਉੱਥੇ ਜਿੱਥੇ ਕਾਗਜ਼ ਪੱਤਰ ਹੁੰਦੇ ਨੇ, ਉਹਨਾਂ ਤੇ ਵੀ ਇਹਨਾਂ ਨੇ ਕਬਜ਼ਾ ਕੀਤਾ। ਉੱਥੇ ਗਊਸ਼ਾਲਾ ਦੇ ਜਿਹੜੇ 26-27 ਕੈਮਰੇ ਲੱਗੇ ਨੇ, ਉਹ ਵੀ ਉਹਨਾਂ ਨੇ ਉਤਾਰ ਦਿੱਤੇ ਨੇ।
ਉਹ ਆਰੋਪ ਲਗਾ ਰਹੇ ਆ, ਤੁਸੀਂ ਕਹਿ ਰਹੇ ਉਹਨਾਂ ਨੇ ਹੇਰਾਫੇਰੀ ਕੀਤੀ ਹੈ। ਤੁਹਾਡਾ ਕੀ ਮੁੱਦਾ ਵਾ? ਤੁਸੀਂ ਕੀ ਕਹਿਣਾ ਚਾਹੋਗੇ?
ਭਾਜੀ, ਇਹ ਤਾਂ ਸਾਰੀ ਦੁਨੀਆ ਨੂੰ ਪਤਾ ਵਾ ਕਿ ਜੇ ਅੱਜ ਇਹ ਸੱਚੇ ਹੁੰਦੇ ਤੇ ਇੱਥੋਂ ਇਹ ਭੱਜਦੇ ਨਾ। ਇਹ ਅੱਜ ਤੱਕ ਕਦੀ ਇੱਥੇ ਕਦੀ ਜ਼ਿੰਦਗੀ 'ਚ ਨਹੀਂ ਗਊਸ਼ਾਲਾ ਦੀ ਇਹਨਾਂ ਨੇ ਇੱਕ ਇੱਟ ਚੁੱਕ ਕੇ ਇੱਧਰ ਦੀ ਇੱਧਰ ਕੀਤੀ ਹੋਣੀ। ਜੇ ਇੰਨੇ ਸੱਚੇ ਹੁੰਦੇ, ਇੱਥੇ ਆ ਕੇ ਖਲੋਂਦੇ।
ਤੁਹਾਡਾ ਕੀ ਮਕਸਦ ਹੈ ਇੱਥੇ?
ਮੈਂ ਭਾਜੀ ਇੱਥੇ ਅੱਜ ਤੱਕ ਮੈਂ ਵਪਾਰ ਨਹੀਂ ਕਰਨ ਆਇਆ, ਮੈਂ ਇੱਥੇ ਸੇਵਾ ਕਰਨ ਆਇਆ ਵਾਂ, ਠੀਕ ਹੈ? ਤੇ ਮੈਨੂੰ ਗਊ ਮਾਤਾ ਕਰਕੇ ਕੁਛ ਵੀ ਕਰਨਾ ਪਊਗਾ, ਮਤਲਬ ਕਿ ਉਹਨਾਂ ਦੀ ਰਕਸ਼ਾ ਵਾਸਤੇ, ਕਿਉਂਕਿ ਗਊ ਮਾਤਾ ਦੀ ਤੁਹਾਨੂੰ ਪਤਾ ਬੜੀ ਉੱਤਮ ਸੇਵਾ ਵਾ, ਤੇ ਉਹਨਾਂ ਦੀ ਸੇਵਾ ਵਾਸਤੇ ਮੈਨੂੰ ਕੁਛ ਵੀ ਕਰਨਾ ਪਿਆ, ਮੈਂ ਕਰਨ ਨੂੰ ਤਿਆਰ ਹਾਂ।
ਇੱਕ ਰਾਮ ਜੀ ਦੀਆਂ ਉੱਥੇ ਤਸਵੀਰਾਂ ਰੱਖੀਆਂ ਹੋਈਆਂ ਸੀ, ਜਿੱਥੇ ਲੋਕ ਧੂਪ ਬੱਤੀ ਕਰਦੇ ਸੀ ਪਰਕਰਮਾ ਦੇ ਵਿੱਚ। ਉਸ ਜਗ੍ਹਾ ਨੂੰ ਤੋੜ ਕੇ ਉਹਨਾਂ ਨੇ ਉੱਥੇ ਪੀਰਾਂ ਦੀ ਜਗ੍ਹਾ ਬਣਾ ਦਿੱਤੀ ਹੈ ਤੇ ਜਿਹੜਾ ਜੀ ਪਰਕਰਮਾ ਆ, ਉਹਨਾਂ ਦੇ ਦੋਨਾਂ ਪਾਸਿਆਂ ਤੇ ਗੇਟ ਲਾਤਾ। ਇਹ ਸਨਾਤਨ ਧਰਮ ਦੀ ਇਹਨਾਂ ਨੇ ਬਹੁਤ ਬੇਅਦਬੀ ਕੀਤੀ ਹੈ। ਹਾਂਜੀ, ਤੇ ਇਹ ਜਿਹੜੇ ਨੇ ਆਪਣਾ ਸਾਡੀ ਆਪਣਾ ਕਮੇਟੀ ਨੂੰ ਇਹ ਧਮਕੀਆਂ ਵੀ ਦੇ ਰਹੇ ਨੇ। ਹਾਂਜੀ।
ਦੀਪਕ ਠੁਕਰਾਲ ਹੋਰੀਂ, ਇਹਨਾਂ ਨੇ ਕਿਹਾ ਕਿ ਇਹਨਾਂ ਨੇ ਜਿਹੜੀ ਦੀਪਕ ਉਹਨਾਂ ਨੇ ਆਪਣੀ ਨਵੀਂ ਕਮੇਟੀ ਬਣਾ ਲਈ ਹੈ, ਇਹਦੇ ਬਾਰੇ ਕੀ ਕਹਿਣਾ
ਤੁਸੀਂ ਇੱਥੋਂ ਹਿਸਾਬ ਲਾਓ ਜੀ, ਦੀਪਕ ਠੁਕਰਾਲ ਹੋਰਾਂ ਨੇ ਇਹਨਾਂ ਦਾ ਸਾਥ ਕਿਉਂ ਛੱਡਿਆ? ਕਿਉਂਕਿ ਇਹ ਉਹਨਾਂ ਨੂੰ ਵੀ ਫੋਰਸ ਕਰਦੇ ਸੀ ਕਿ ਸਾਡੇ ਨਾਲ ਕਰਪਸ਼ਨ 'ਚ ਰਲੋ, ਹੇਰਾ ਫੇਰੀਆਂ ਕਰੋ, ਤੇ ਉਹਨਾਂ ਨੇ ਅੱਕ ਕੇ ਇਹ ਫੈਸਲਾ ਲਿਆ ਕਿ ਮੈਂ ਤੁਹਾਡੀ ਕਮੇਟੀ ਦੇ ਮੈਂਬਰਾਂ ਨਾਲ, ਤੁਸੀਂ ਬਹੁਤ ਹੀ ਜ਼ਿਆਦਾ ਲੁੱਟ ਕੇ ਗਊਸ਼ਾਲਾ ਨੂੰ ਖਾ ਚੁੱਕੇ ਹੋਏ ਜੇ, ਤੇ ਮੈਂ ਤੁਹਾਡਾ ਆਹ ਕੰਮਾਂ 'ਚ ਸਾਥ ਨਹੀਂ ਦੇ ਸਕਦਾ।
ਹੇਰਾ ਫੇਰੀਆਂ।
ਇਹ ਜਿਹੜੀ ਸਾਡੀ ਗਊ ਸੇਵਾ ਸਮਿਤੀ ਹੈ, ਇਹ ਰਜਿਸਟਰਡ ਸਮਿਤੀ ਹੈ ਜੀ 2001 ਦੀ। ਤੇ ਉਸ ਤੋਂ ਬਾਅਦ ਇਸ ਗਊ ਸੇਵਾ ਸਮਿਤੀ ਦੇ ਵਿੱਚ ਵੱਖ-ਵੱਖ ਪ੍ਰਧਾਨ ਕੰਮ ਕਰਦੇ ਰਹੇ ਨੇ ਤੇ 2020 ਦੇ ਵਿੱਚ ਦੀਪਕ ਠਕਰਾਲ ਜੀ ਨੂੰ ਪ੍ਰਧਾਨ ਬਣਾਇਆ ਸੀ। ਫਿਰ 2021 ਦੇ ਵਿੱਚ ਪੰਜ ਮੈਂਬਰੀ ਕਮੇਟੀ ਦਾ ਗਠਿਤ ਹੋਇਆ। ਫਿਰ ਹੁਣ ਅਸੀਂ 6ਵੇਂ ਮਹੀਨੇ ਦੇ ਵਿੱਚ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਬਰਖਾਸਤ ਕਰਕੇ ਤੇ ਨਵੀਂ ਕਮੇਟੀ ਦਾ ਗਠਿਤ ਕੀਤਾ, ਜਿਸ ਵਿੱਚ ਦੀਪਕ ਠਕਰਾਲ ਜੀ ਨੂੰ ਪ੍ਰਧਾਨ ਬਣਾਇਆ ਸੀ। ਉਹਨਾਂ ਦੀਆਂ ਉਸ ਤੋਂ ਬਾਅਦ ਜਿਹੜੀਆਂ ਕਾਰਵਾਈਆਂ ਚੰਗੀਆਂ ਨਾ ਹੋਣ ਕਰਕੇ ਤੇ ਕੁਛ ਕਮੇਟੀ ਨੇ ਪੈਸਿਆਂ ਦਾ ਹਿਸਾਬ ਉਹਨਾਂ ਨੂੰ ਪੁੱਛਿਆ ਜਿਨ੍ਹਾਂ ਨੇ ਕਮੇਟੀ ਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਫਿਰ ਸਾਡੇ ਸੈਕਟਰੀ ਸਾਹਿਬ ਨੇ, ਇਹਨਾਂ ਨੇ ਉਹਨਾਂ ਨੂੰ ਨੋਟਿਸ ਦੇ ਕੇ ਤੇ ਜਵਾਬ ਮੰਗਿਆ, ਜੋ ਉਹਨਾਂ ਨੇ ਨੋਟਿਸ ਜਾਣ 'ਤੇ ਵੀ ਕੋਈ ਜਵਾਬ ਨਹੀਂ ਦਿੱਤਾ। ਜੋ ਫਿਰ ਕਮੇਟੀ ਨੇ ਜਿਹੜਾ ਸਰਬਸੰਮਤੀ ਦੇ ਨਾਲ ਉਹਨਾਂ ਨੂੰ ਕਮੇਟੀ ਦੇ ਵਿੱਚੋਂ ਪ੍ਰਧਾਨਗੀ ਦੇ ਅਹੁਦੇ ਤੋਂ ਉਤਾਰ ਕੇ ਤੇ ਮੈਨੂੰ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਤੇ ਮੈਂ ਹੁਣ ਇਸ ਵੇਲੇ ਕੰਮ ਕਰ ਰਿਹਾ। ਤੇ ਦੀਪਕ ਠਕਰਾਲ ਨੇ ਜੋ ਹੁਣ ਆਪਣਾ ਇੱਕ ਗੈਰ ਕਾਨੂੰਨੀ ਢੰਗ ਦੇ ਨਾਲ ਗਲਤ ਬੰਦਿਆਂ ਦੇ ਨਾਲ ਰਲ ਕੇ ਇੱਕ ਟਰਸਟ ਬਣਾ ਕੇ ਤੇ ਗਊਸ਼ਾਲਾ 'ਤੇ ਕਬਜ਼ਾ ਕਰ ਰਿਹਾ। ਤੇ ਜਿਹੜੇ ਸਾਡੇ ਉੱਥੇ ਕੰਪਿਊਟਰ ਦੇ ਵਿੱਚ ਪਰਚੀਆਂ ਕੱਟਦੀਆਂ, ਉਹਦੇ ਵਿੱਚ ਵੀ ਇਹਨਾਂ ਨੇ ਆਪਣੀ ਟਰਸਟ ਦਾ ਨਾਂ ਦੇ ਕੇ ਤੇ ਪਰਚੀਆਂ ਕੱਟ ਰਹੇ ਨੇ। ਤੇ ਸਾਡੇ ਜੋ ਗਊਸ਼ਾਲਾ ਦੇ ਵਿੱਚ ਜਿਹੜਾ ਦਫ਼ਤਰ ਆ ਸਾਡਾ, ਉੱਥੇ ਜਿੱਥੇ ਕਾਗਜ਼ ਪੱਤਰ ਹੁੰਦੇ ਨੇ, ਉਹਨਾਂ 'ਤੇ ਵੀ ਇਹਨਾਂ ਨੇ ਕਬਜ਼ਾ ਕੀਤਾ। ਉੱਥੇ ਗਊਸ਼ਾਲਾ ਦੇ ਜਿਹੜੇ 26-27 ਕੈਮਰੇ ਲੱਗੇ ਨੇ, ਉਹ ਵੀ ਉਹਨਾਂ ਨੇ ਉਤਾਰ ਦਿੱਤੇ ਨੇ, ਕਿਉਂਕਿ ਉਹਨਾਂ ਦੀਆਂ ਮਨਮਰਜ਼ੀਆਂ ਚੱਲ ਸਕਣ ਤੇ ਕੋਈ ਨਾ ਵੇਖੇ। ਇੱਕ ਸਾਡੇ ਉੱਥੇ ਗਊਸ਼ਾਲਾ ਦੇ ਵਿੱਚ ਸੱਜੇ ਪਾਸੇ ਇੱਕ ਰਾਮ ਜੀ ਦੀਆਂ ਉੱਥੇ ਤਸਵੀਰਾਂ ਰੱਖੀਆਂ ਹੋਈਆਂ ਸੀ, ਜਿੱਥੇ ਲੋਕ ਧੂਪ ਬੱਤੀ ਕਰਦੇ ਸੀ ਪਰਕਰਮਾ ਦੇ ਵਿੱਚ। ਉਸ ਜਗ੍ਹਾ ਨੂੰ ਤੋੜ ਕੇ ਉਹਨਾਂ ਨੇ ਉੱਥੇ ਪੀਰਾਂ ਦੀ ਜਗ੍ਹਾ ਬਣਾ ਦਿੱਤੀ ਹੈ ਤੇ ਜਿਹੜਾ ਜੀ ਪਰਕਰਮਾ ਆ, ਉਹਨਾਂ ਦੇ ਦੋਨਾਂ ਪਾਸਿਆਂ ਤੇ ਗੇਟ ਲਾਤਾ। ਇਹ ਸਨਾਤਨ ਧਰਮ ਦੀ ਇਹਨਾਂ ਨੇ ਬਹੁਤ ਬੇਅਦਬੀ ਕੀਤੀ ਹੈ। ਹਾਂਜੀ, ਤੇ ਇਹ ਜਿਹੜੇ ਨੇ ਆਪਣਾ ਸਾਡੀ ਆਪਣਾ ਕਮੇਟੀ ਨੂੰ ਵੀ ਧਮਕੀਆਂ ਵੀ ਦੇ ਰਹੇ ਨੇ। ਹਾਂਜੀ, ਸਾਡੀ ਕਮੇਟੀ ਦੇ ਜਿਹੜੇ ਬੰਦੇ ਨੇ, ਜਿਹੜੇ ਮੈਂਬਰ ਨੇ, ਬਹੁਤ ਸ਼ਰੀਫ ਨੇ, ਸਾਰੇ ਆਪਣੇ ਕਾਰੋਬਾਰ ਵਾਲੇ ਨੇ ਤੇ ਉਹਨਾਂ ਨੂੰ ਇਹਨਾਂ ਤੋਂ ਜਾਨ ਮਾਲ ਦਾ ਖਤਰਾ। ਤੇ ਅਸੀਂ ਇਸ ਸੰਬੰਧੀ ਜਿਹੜਾ ਆ ਕਮਿਸ਼ਨਰ ਸਾਹਿਬ ਨੂੰ ਵੀ ਇੱਕ ਦਰਖਾਸਤ ਦੇ ਕੇ ਅਪੀਲ ਕੀਤੀ ਹੈ ਕਿ ਇਹਨਾਂ ਬੰਦਿਆਂ ਨੂੰ ਉੱਥੋਂ ਰਿਮੂਵ ਕਰਾਇਆ ਜਾਵੇ ਤੇ ਸਾਡਾ ਜਿਹੜਾ ਗਊਸ਼ਾਲਾ ਦਾ ਸਾਨੂੰ ਕਬਜ਼ਾ ਦਵਾਇਆ ਜਾਵੇ ਤੇ ਜੋ ਅਸੀਂ ਅਮਨ ਅਮਾਨ ਨਾਲ ਗਊਸ਼ਾਲਾ ਚਲਾ ਸਕੀਏ।
ਸਰ,
ਦੀਪਕ ਜੀ ਨੂੰ ਜਿਹੜਾ ਸਰ ਤੁਸੀਂ ਬਰਖਾਸਤ ਕੀਤਾ ਪ੍ਰਧਾਨਗੀ ਤੋਂ, ਕੀ ਮਤਲਬ ਕਾਰਨ ਕੀ ਸੀ, ਕਿਸ ਤਰ੍ਹਾਂ ਦੇ ਕਾਰਵਾਈਆਂ ਪਾ ਰਹੇ?
ਕਾਰਨ ਉਹਦੀਆਂ ਗਤੀਵਿਧੀਆਂ ਨਹੀਂ ਸੀ ਠੀਕ। ਇੱਕ ਉਹਨੇ ਗਊਸ਼ਾਲਾ ਦੇ ਕੁਝ ਪੈਸੇ ਜਿਹੜੇ ਨੇ ਉਹ ਗਬਨ ਕੀਤਾ ਤੇ ਉਹਦਾ ਹਿਸਾਬ ਪੁੱਛਿਆ, ਉਹਦਾ ਹਿਸਾਬ ਨਾ ਦੇਣ ਕਰਕੇ ਇਹਨਾਂ ਨੇ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਇੱਕ ਟਰਸਟ ਤਿਆਰ ਕਰ ਲਿਆ, ਜਿਹਦੇ ਵਿੱਚ ਇੱਕ ਰਾਹੁਲ ਮੱਟੂ, ਜਿਹਦੇ ਤੇ ਕਾਫੀ ਮੁਕੱਦਮੇ ਦਰਜ ਨੇ, ਤੇ ਉਹਨੂੰ ਨਾਲ ਲਾ ਕੇ ਉਹਨੂੰ ਪ੍ਰਧਾਨ ਬਣਾ ਦਿੱਤਾ ਤੇ ਆਪ ਉਹਦੇ ਵਿੱਚ ਵਾਈਸ ਪ੍ਰਧਾਨ ਬਣ ਗਏ ਨੇ।
ਪਰ ਮੱਟੂ ਹੋਣੀ ਤੇ ਆਰੋਪ ਲਗਾ ਰਹੇ ਆ, ਤੁਹਾਡੀ ਕਮੇਟੀ ਦੇ ਉੱਪਰ ਆਰੋਪ ਲਗਾਇਆ ਜਾ ਰਿਹਾ ਕਿ ਇਹਨਾਂ ਨੇ ਘਪਲਾ ਕੀਤਾ।
ਸਾਡੀ ਜਿਹੜੀ ਕਮੇਟੀ ਹੈ ਉਹ 2001 ਤੋਂ ਰਜਿਸਟਰਡ ਆ। ਜੇ ਕੋਈ ਅਸੀਂ ਘਪਲਾ ਕੀਤਾ ਸੀ, ਕਿਤੇ ਸਰਕਾਰੀ ਦਰਬਾਰੇ ਜਾਣ, ਇਹ ਥੋੜਾ ਵੀ ਆਪਣਾ ਗਲਤ ਟਰਸਟ ਬਣਾ ਕੇ ਤੇ ਉੱਥੇ ਕਬਜ਼ਾ ਕਰ ਲੈਣ।
ਪਰ ਮੱਟੂ ਉਹਨਾਂ ਨੂੰ ਉੱਥੇ ਕਿਹਨਾਂ ਨੇ ਲੈ ਕੇ ਆਏ?
ਮੱਟੂ ਹੋਰਾਂ ਨੂੰ ਇਹ ਦੀਪਕ ਠਕਰਾਲ ਹੀ ਲੈ ਕੇ ਆਇਆ ਜੀ।
ਪਰ ਉਹਨਾਂ ਨੇ ਦੀਪਕ ਠਕਰਾਲ ਉਹਨਾਂ ਨਾਲ ਵੀ ਕਹਿੰਦੇ ਚੰਗਾ, ਉਹਨਾਂ ਨਾਲ ਝਗੜਾ ਝੁਗੜਾ ਹੋਇਆ ਪਿੱਛੇ।
ਝਗੜਾ ਉਹਦਾ ਹੋਇਆ ਹੋਊਗਾ, ਬਟ ਉਹਨੇ ਉਹਨਾਂ ਨਾਲ ਪੈਚਅਪ ਕਰ ਲਿਆ ਹੋਊਗਾ। ਕੀ ਪਤਾ ਇਸੇ ਕਰਕੇ ਇਹਨੇ ਪੈਚਅਪ ਕੀਤਾ ਹੋਵੇ ਵੀ ਮੈਂ ਤੁਹਾਨੂੰ ਪ੍ਰਧਾਨ ਬਣਾ ਦਿਆਂਗਾ।
ਪਰ ਉਹ ਆਰੋਪ ਲਗਾ ਰਹੇ ਮੱਟੂ ਹੋਣੀ ਕਿ ਉੱਥੇ ਸਫਾਈ ਦਾ ਕੋਈ ਪ੍ਰਬੰਧ ਨਹੀਂ ਆ, ਉੱਥੇ ਗੋਇਆ ਮੱਖੀਆਂ ਗਊਆਂ ਤੇ ਬੈਠੀਆਂ ਰਹਿੰਦੀਆਂ, ਇੰਨੀਆਂ ਸਟੋਰ ਦੇ ਵਿੱਚ ਦਵਾਈਆਂ ਪਈਆਂ।
ਮਤਲਬ ਪ੍ਰਬੰਧ ਪ੍ਰਬੰਧ ਸਹੀ ਨਹੀਂ ਹੈਗੇ ਸਰ।
ਦੇਖੋ ਜੀ, ਪ੍ਰਬੰਧ ਤੇ ਬਿਲਕੁਲ ਸਹੀ ਨੇ। ਬਾਕੀ ਜੇ ਕੋਈ ਪ੍ਰਬੰਧ ਨਾ ਵੀ ਸਹੀ ਹੋਣਗੇ, ਮੈਂ ਤੇ ਹੁਣ ਆਇਆ 6ਵੇਂ ਮਹੀਨੇ ਤੋਂ, ਆਪਾਂ ਉਸ ਪ੍ਰਬੰਧ ਨੂੰ ਚੰਗੀ ਤਰ੍ਹਾਂ ਕੰਟਰੋਲ ਕਰਾਂਗੇ, ਦੇਖਾਂਗੇ ਕਿੱਥੇ ਨੁਕਸ ਹੈ, ਕੀ ਹੈ। ਬਾਕੀ ਮੈਨੂੰ ਅਜੇ ਤੱਕ ਤੇ ਕੋਈ ਨਜ਼ਰ ਨਹੀਂ ਆਇਆ, ਨਾ ਸਾਨੂੰ ਕਿਸੇ ਆਮ ਪਬਲਿਕ ਦੀ ਕੋਈ ਸ਼ਿਕਾਇਤ ਆਈ ਹੈ। ਉਹ ਜੋ ਮਰਜ਼ੀ ਐਲੀਗੇਸ਼ਨ ਲਾਉਣ।
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹੋ ਹੀ ਕਹਿਣਾ ਚਾਹੁੰਦਾ ਵੀ ਜਿਹੜੇ ਗਲਤ ਬੰਦੇ ਨੇ, ਇਹਨਾਂ ਨੂੰ ਆਪਾਂ ਪ੍ਰਸ਼ਾਸਨ ਦੀ ਮਦਦ ਲੈ ਕੇ ਇਹਨਾਂ ਨੂੰ ਕੱਢਣਾ ਚਾਹੁੰਦੇ ਹਾਂ ਤੇ ਅਸੀਂ ਜਿਹੜੇ ਬੰਦੇ ਸੇਵਾ ਕਰਨੀ ਚਾਹੁੰਦੇ ਨੇ, ਉਹ ਸਾਡੇ ਨਾਲ ਵਧੀਆ ਤਰੀਕੇ ਨਾਲ ਕਰ ਰਹੇ ਨੇ ਤੇ ਉਹ ਕਰਨ।
ਤੁਹਾਡਾ ਕੀ ਨਾਮ ਹੈ? ਤੁਸੀਂ ਗਊਸ਼ਾਲਾ ਜਾ ਰਹੇ ਹੋ ਹੁਣ?
ਮੈਂ ਗਊਸ਼ਾਲਾ ਜਾ ਰਿਹਾ ਵਾਂ, ਗਾਏ ਬਗਾਏ ਜਾਂਦਾ ਵਾਂ। ਹਾਂਜੀ, ਅਨਿਲ ਕੁਮਾਰ, ਮੈਂ ਹੁਣ ਕਾਰਜਕਾਰੀ ਪ੍ਰਧਾਨ ਹਾਂ।
ਤੁਹਾਡਾ ਸ਼ੁਭ ਨਾਮ ਕੀ ਹੈ? ਤੁਸੀਂ ਕਮੇਟੀ ਦੇ ਕੀ ਲੱਗਦੇ? ਅੱਛਾ ਜੀ।
ਹਾਂਜੀ ਹਾਂਜੀ।
ਮੱਟੂ ਜੀ, ਥੋੜੀ ਦੇਰ ਪਹਿਲੇ ਇੱਥੇ ਜਿਹੜੇ ਪੁਰਾਣੇ ਪ੍ਰਧਾਨ ਰਹੇ ਆ ਗਊਸ਼ਾਲਾ ਦੇ, ਇਹਨਾਂ ਦੀ ਸੁਸਾਇਟੀ ਆ, ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਇੱਕ ਦੀਪਕ ਠੁਕਰਾਲ ਜੀ ਦੇ ਤੇ ਇੱਕ ਤੁਹਾਡੇ ਤੇ ਜਿਹੜੇ ਇਹਨਾਂ ਨੇ ਆਰੋਪ ਲਗਾਏ ਆ ਕਿ ਇਹ ਇਹਨਾਂ ਨੂੰ ਕੋਈ ਵੀ ਨਹੀਂ ਪ੍ਰਧਾਨ ਦਾ ਚਾਰਜ ਹੈਗਾ ਤੇ ਇੱਥੇ ਵਿੱਚ ਆ ਕੇ ਇੱਥੇ ਆਪਣੀ ਇੰਟਰਫੇਅਰ ਕਰ ਰਹੇ ਆ।
ਇਹ ਦਰਅਸਲ ਸਾਰਾ ਝੂਠ ਆ।
ਅੱਛਾ ਜੀ,
ਸਾਨੂੰ ਪ੍ਰਧਾਨਗੀ ਦਾ ਪੂਰਾ ਹੱਕ ਆ ਤੇ ਆਪਾਂ ਸਾਰੇ ਹੀ ਕਾਗਜ਼ਾਂ ਪੱਤਰਾਂ ਨਾਲ ਇੱਥੇ ਬੈਠੇ ਆ। ਸਾਡੀ ਰਜਿਸਟ੍ਰੇਸ਼ਨ ਹੋਈ ਆ ਕਮੇਟੀ ਟਰਸਟ, ਜੋ ਕਿ ਇਹਨਾਂ ਦੀ ਕਮੇਟੀ ਆ, ਇਹ ਸਾਡੀ ਕੀ ਟਰਸਟ ਆ, ਬਹੁਤ ਉੱਚੇ ਉੱਤੇ ਆ।
ਅੱਛਾ ਜੀ,
ਤੇ ਜਿਹੜੀ ਇਹਨਾਂ ਦੀ ਕਮੇਟੀ ਆ, ਉਹ ਸਮਝ ਲਓ ਕਿ ਇੱਕ ਹਿਸਾਬ ਦੀ ਉਹ ਭੰਗ ਹੋ ਹੀ ਚੁੱਕੀ ਆ। ਉਹ ਕਮੇਟੀ ਵਿੱਚ ਕੋਈ ਮੈਂਬਰ ਹੀ ਨਹੀਂ ਬਚਿਆ ਆ।
ਅੱਛਾ ਜੀ।
ਤੇ ਵੱਧ ਤੋਂ ਵੱਧ ਇੱਕ ਜਾਂ ਦੋ ਮੈਂਬਰ ਉਹ ਕਮੇਟੀ ਵਿੱਚੋਂ ਬਚੇ ਆ। ਤੁਹਾਨੂੰ ਪਤਾ ਇੱਕ ਇੰਨੀ ਵੱਡੀ ਇੱਕ ਟਰਸਟ ਜਾਂ ਕਮੇਟੀ, ਮਤਲਬ ਗਊਸ਼ਾਲਾ ਦਾ ਇੰਨਾ ਵੱਡਾ ਸਿਲਸਿਲਾ ਦੋ ਮੈਂਬਰ ਚਲਾ ਸਕਦੇ ਆ ਜੀ? ਕਿ ਮਤਲਬ ਕਿ ਜਿੰਨੇ ਵੀ ਇਹਨਾਂ ਨੇ ਫੇਕ ਮੈਂਬਰ ਪਾਏ ਆ, ਮਤਲਬ ਕਿ ਇਹ ਜਿਹੜੇ ਹੁਣ ਜਿਹੜੇ ਮੈਂਬਰ ਪਾਏ ਆ 2025 ਚ ਪਏ ਆ, ਬਾਕੀ ਕਈ ਸਾਲਾਂ ਤੋਂ ਹੀ ਆ, ਇੱਕ ਦੋ ਮੈਂਬਰ ਹੀ ਆ ਕਮੇਟੀ ਚਲਾ ਰਹੇ ਸੀ।
ਮੱਟੂ ਜੀ, ਇਹ ਕਹਿ ਰਹੇ ਸੀ ਕਿ ਸਾਡੇ ਇਹ ਸਾਰੇ ਮੈਂਬਰ ਪੂਰੇ ਆ, ਇੱਕ ਮੈਂਬਰ ਛੱਡ ਕੇ ਦੀਪਕ ਠੁਕਰਾਲ ਹੋ ਰਹੀ। ਇਹਨਾਂ ਨੇ ਕਿਹਾ ਕਿ ਇਹਨਾਂ ਨੇ ਜਿਹੜੀ ਦੀਪਕ ਉਹਨਾਂ ਨੇ ਆਪਣੀ ਨਵੀਂ ਕਮੇਟੀ ਬਣਾ ਲਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਤੁਸੀਂ ਇੱਥੋਂ ਹਿਸਾਬ ਲਾਓ ਜੀ, ਦੀਪਕ ਠੁਕਰਾਲ ਹੋਰਾਂ ਨੇ ਇਹਨਾਂ ਦਾ ਸਾਥ ਕਿਉਂ ਛੱਡਿਆ? ਕਿਉਂਕਿ ਇਹ ਉਹਨਾਂ ਨੂੰ ਵੀ ਫੋਰਸ ਕਰਦੇ ਸੀ ਕਿ ਸਾਡੇ ਨਾਲ ਕਰਪਸ਼ਨ 'ਚ ਰਲੋ, ਹੇਰਾ ਫੇਰੀਆਂ ਕਰੋ।
ਕਾਰਨ ਹੇਰਾ ਫੇਰੀਆ।
ਤੇ ਉਹਨਾਂ ਨੇ ਅੱਕ ਕੇ ਇਹ ਫੈਸਲਾ ਲਿਆ ਕਿ ਮੈਂ ਤੁਹਾਡੀ ਕਮੇਟੀ ਦੇ ਮੈਂਬਰਾਂ ਨਾਲ, ਤੁਸੀਂ ਬਹੁਤ ਹੀ ਜ਼ਿਆਦਾ ਲੁੱਟ ਕੇ ਗਊਸ਼ਾਲਾ ਨੂੰ ਖਾ ਚੁੱਕੇ ਹੋਏ ਜੇ ਤੇ ਮੈਂ ਤੁਹਾਡਾ ਆਹ ਕੰਮਾਂ 'ਚ ਸਾਥ ਨਹੀਂ ਦੇ ਸਕਦਾ। ਤੇ ਉਹਨਾਂ ਨੇ ਵੀ ਅੱਕ ਕੇ ਇਹ ਫੈਸਲਾ ਲਿਆ ਤੇ ਹੁਣ ਸਾਡੀ ਕਮੇਟੀ ਵਿੱਚ ਵਾਈਸ ਪ੍ਰੈਜ਼ੀਡੈਂਟ ਪਏ ਆ।
ਤੁਸੀਂ ਇਹ ਦੱਸੋ, ਤੁਸੀਂ ਵੱਡੇ ਆਰੋਪ ਲਗਾ ਰਹੇ ਹੋ ਕਿ ਇਹਨਾਂ ਨੇ ਹੇਰਾ ਫੇਰੀਆ ਕੀਤੀ ਆ।
ਭਾਜੀ, ਘੱਟ ਤੋਂ ਘੱਟ ਵੀ ਇੱਥੇ 600 650 ਡੰਗਰ ਸੀ ਤੇ ਅੱਜ ਤੁਸੀਂ ਦੇਖੋ ਕਿ ਘੱਟ ਤੋਂ ਘੱਟ 200 250 ਡੰਗਰ ਰਹਿ ਗਿਆ।
ਅੱਛਾ ਅੱਛਾ, 200-250 ਡੰਗਰ ਰਹਿ ਗਏ।
ਮਤਲਬ 300 400 ਡੰਗਰ ਇਹਨਾਂ ਨੇ ਵੇਚ ਹੀ ਦਿੱਤਾ, ਕੋਈ ਖਾਤੇ 'ਚ ਨਹੀਂ ਹੈਗਾ।
ਅੱਛਾ ਜੀ,
ਘੱਟੋ ਘੱਟ ਕੱਟੇ ਇਹਨਾਂ ਨੇ 6 60 60 70 70 ਹਜ਼ਾਰ ਰੁਪਏ ਦੇ ਵੇਚੇ ਤੇ ਉਹ ਕਿਸੇ ਖਾਤੇ 'ਚ ਹੀ ਨਹੀਂ ਗਏ। ਅੱਜ ਤੱਕ ਤੁਸੀਂ ਵੇਖੋ, 1 ਰੁਪਈਆ ਨਹੀਂ ਇਹਨਾਂ ਨੇ ਗਊਸ਼ਾਲਾ 'ਤੇ ਲਾਇਆ। ਅੱਜ ਜੋ ਵੀ ਪੱਖੇ ਲੱਗੇ ਆ ਇੱਥੇ, ਕੁਛ ਵੀ ਪਾਣੀ ਵਾਲੀ ਟੈਂਕੀਆਂ ਲੱਗੀਆਂ ਵਾ, ਇਹ ਸਾਰੀਆਂ ਹੀ ਸੇਵਾਦਾਰਾਂ ਵੱਲੋਂ ਲੱਗੀਆਂ ਹੋਈਆਂ। ਤੁਸੀਂ ਮੈਨੂੰ ਦੱਸੋ ਕਿ ਅੱਜ ਇੰਨੇ 2001 ਤੋਂ ਇਹ ਚਲਾ ਰਹੇ ਆ, ਇਹਨਾਂ ਨੂੰ ਪੁੱਛੋ ਕਿ ਕੀ ਜੋੜਿਆ ਇਹਨਾਂ ਨੇ। 6 ਮਹੀਨੇ ਪਹਿਲਾਂ ਇੱਥੇ ਆ ਜਾਂਦੇ, ਸਾਡੇ ਚਾਰਜ ਤੋਂ ਪਹਿਲਾਂ ਇੱਥੇ ਆ ਜਾਂਦੇ। ਤੁਸੀਂ ਕਿਲੋਆਂ ਦੇ ਹਿਸਾਬ ਨਾਲ ਮੂੰਹਾਂ ਤੇ ਮੱਖੀਆਂ ਵੱਜਦੀਆਂ ਹੁੰਦੀਆਂ ਸੀ, ਗਾਵਾਂ ਇੰਨੀਆਂ ਕੁ ਗੋਵੇ ਨਾਲ ਲਿਬੜੀਆਂ ਹੁੰਦੀਆਂ ਸੀ ਕਿ ਜਿੰਨੇ ਵੀ ਸੇਵਾਦਾਰ ਆਉਂਦੇ ਹੁੰਦੇ ਸੀ, ਇਹਨਾਂ ਨੂੰ ਮਾੜਾ ਚੰਗਾ ਬੋਲ ਕੇ ਜਾਂਦੇ ਹੁੰਦੇ ਸੀ। ਤੇ ਅੱਜ ਜਿੰਨੇ ਵੀ ਸੇਵਾਦਾਰ ਆ ਰਹੇ, ਇੰਨੀ ਕੁ ਪ੍ਰਸ਼ੰਸਾ ਕਰਦੇ ਆ ਕਿ ਤੁਹਾਨੂੰ ਮੈਂ ਦੱਸ ਹੀ ਨਹੀਂ ਸਕਦਾ ਕਿ ਤੁਸੀਂ ਗਊਸ਼ਾਲਾ ਦੀ ਸਥਿਤੀ ਸਹੀ ਕਰਤੀ ਆ। ਇੱਕ ਇੱਕ ਬਾਬਾ ਜੀ ਦਾ ਧੂਣਾ ਸੀ, ਜਿੱਥੋਂ ਸਾਰੀ ਮਰਿਆਦਾ ਇੱਥੋਂ ਚੱਲੀ, ਜਿੱਥੇ ਬਾਬਾ ਜੀ ਆਪ ਬੈਠਦੇ ਰਹੇ ਆ। ਉੱਥੇ 4-5 ਸਾਲਾਂ ਤੋਂ ਇਹਨਾਂ ਨੇ ਧੂਣਾ ਹੀ ਬੰਦ ਕੀਤਾ ਦਾ ਸੀ, ਸਾਰੀ ਮਰਿਆਦਾ ਇੱਥੋਂ ਦੀ ਖਤਮ ਕੀਤੀ ਦੀ ਸੀ।
ਮਰਿਆਦਾ ਨੂੰ ਲੈ ਕੇ ਮੈਂ ਗੱਲ ਕੱਟ ਰਿਹਾ ਸਰ ਤੁਹਾਡੀ। ਇਹ ਕਹਿ ਰਹੇ ਸੀ ਕੋਈ ਇੱਕ ਇਹਨਾਂ ਨੇ ਮੰਦਿਰ ਤੋੜ ਦਿੱਤਾ ਤੇ ਦੂਜਾ ਕੋਈ ਬਾਬਾ ਜੀ ਦਾ ਮੰਦਿਰ ਬਣਾ ਦਿੱਤਾ।
ਇਹ ਜ਼ਰਾ ਸਾਰਾ ਸਰ ਝੂਠ ਹੈ। ਅੱਗੇ ਵੀ ਪ੍ਰੈਸ ਵਾਲੇ ਤੁਹਾਡੇ ਵੀਰ ਭਰਾ ਆ ਚੁੱਕੇ ਸੀ, ਭੈਣ ਜੀ ਆ ਚੁੱਕੇ ਸੀ, ਉਹਨਾਂ ਨੂੰ ਆਪਾਂ ਰਾਮ ਮੰਦਿਰ ਦਿਖਾਇਆ, ਪੂਰਾ ਰਾਮ ਮੰਦਿਰ ਦਿਖਾਇਆ, ਕੋਈ ਛੇੜਛਾੜ ਨਹੀਂ ਹੋਈ ਰਾਮ ਮੰਦਿਰ ਨਾਲ। ਬਕਾਇਦਾ ਕਿ ਜਿਹੜੇ ਉੱਥੇ ਮਹੰਤ ਬੈਠੇ ਆ, ਉਹਨਾਂ ਨੇ ਵੀ ਦੱਸਿਆ ਕਿ ਇੱਥੋਂ ਦੀ ਕੋਈ ਛੇੜਛਾੜ ਨਹੀਂ ਕੀਤੀ ਗਈ। ਜਿੰਨਾ ਵੀ ਇਹਨਾਂ ਨੇ ਆਰੋਪ ਲਾਏ ਆ, ਸਾਰੇ ਝੂਠੇ ਆ।
ਮੈਂ ਕਿਹਾ ਤੁਹਾਡੇ ਤੇ ਆਰੋਪ ਲਗਾ ਰਹੇ ਆ, ਝੂਠੇ ਆ।
ਹਾਂ, ਸਰਾਸਰ ਝੂਠੇ ਆ। ਬਕਾਇਦਾ ਵੀਡੀਓ ਬਣਾਈਆਂ ਸਾਰੇ ਪ੍ਰੈਸ ਰਿਪੋਰਟਰਾਂ ਨੇ, ਬਕਾਇਦਾ ਮਹੰਤ ਜਿਹੜੇ ਪੰਡਤ ਜੀ ਉੱਥੇ ਬੈਠੇ ਆ, ਉਹਨਾਂ ਨੇ ਦੱਸਿਆ ਕਿ ਕੋਈ ਛੇੜਛਾੜ ਨਹੀਂ ਕੀਤੀ ਗਈ।
ਸਰ ਇਹ ਮਤਲਬ
ਤੇ ਮਤਲਬ ਕਿ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਕਿ 25 ਲੱਖ ਰੁਪਈਆ ਇਹਨਾਂ ਨੇ ਐਡਵਾਂਸ ਮਤਲਬ ਵਰਕਰਾਂ ਨੂੰ ਦਿੱਤਾ ਵਾ ਕਿ ਜਿਹੜਾ ਕਿ ਨਹੀਂ ਦੇ ਸਕਦੇ। ਤੁਸੀਂ ਵੈਸੇ ਹੀ ਕਿ ਉਹਨਾਂ ਨੂੰ ਹੈਗਾ ਕਿ ਮਤਲਬ ਕਿ ਆਪ ਵੱਡੇ ਪੱਧਰ ਤੇ ਠੱਗੀ ਕਰਨ ਦੇ ਆ ਤੇ ਹੁਣ ਥੱਲੜੇ ਪੱਧਰ ਤੇ ਬੰਦੇ ਖੁਸ਼ ਕਰਨੇ ਪੈਣੇ ਆ, ਤੇ ਤਦ ਕਰਕੇ ਉਹਨਾਂ ਨੂੰ 25 ਲੱਖ ਰੁਪਈਆ ਦੇ ਕੇ ਸਾਡੇ ਕੋਲ ਰਿਕਾਰਡ ਪਿਆ।
ਉਹ ਕਦਾ ਦੇ ਦਿੱਤਾ 25 ਲੱਖ ਜੀ? ਪਰ ਉਹ ਤੁਹਾਡੇ ਤੇ ਗਲਤ ਮਲਤ ਆਰੋਪ ਲਗਾ ਰਹੇ ਆ ਕੋਈ ਮਤਲਬ।
ਉਹ ਜਿੰਨੇ ਵੀ ਗਲਤ ਮੈਂ ਕਹਿੰਦਾ ਸਰਾਸਰ ਝੂਠ ਆ। ਜੇ ਇੰਨੇ ਸੱਚੇ ਉਹਨਾਂ ਨਾਲ ਫੇਸ ਟੂ ਫੇਸ ਆ ਕੇ ਇੱਥੇ ਗੱਲ ਕਰਨ।
ਤੁਸੀਂ ਕੀ ਮੰਗ ਕਰਦੇ ਹੋ? ਪਰ ਇਹ ਕਹਿ ਰਹੇ ਆ ਨਵੀਂ ਕਮੇਟੀ ਬਣਾ ਲਈ, ਉਹ ਕਹਿੰਦੇ ਸਾਡੀ ਪੁਰਾਣੀ ਕਮੇਟੀ ਆ, ਤੁਸੀਂ ਉਹਨਾਂ ਤੇ ਆਰੋਪ ਲਗਾ ਰਹੇ ਹੋ ਤੁਹਾਡੇ ਤੇ, ਤੁਸੀਂ ਕੀ
ਕਹਿੰਦੇ ਆ ਕਿ ਨਵੀਂ ਕਮੇਟੀ ਬਣਾ ਲਈ, ਸਾਨੂੰ ਇੰਨੀ ਨੌਬਤ ਲੋੜ ਕਿਉਂ ਪਈ ਬਣਾਉਣ ਦੀ? ਇਹੀ ਤੁਸੀਂ ਕੋਈ ਚੰਗਾ ਕੰਮ ਕਰਦੇ, ਸਾਨੂੰ ਅੱਜ ਇੰਨੀ ਨੌਬਤ ਨਹੀਂ ਪੈਣੀ। ਮਤਲਬ ਕਿ ਕਮੇਟੀ ਵੀ ਇੱਥੋਂ ਦੇ ਜਿਹੜੇ ਸੰਤਾਂ ਨੇ, ਮਤਲਬ ਸਾਰੇ ਸੰਤ ਸਮਾਜ ਨੇ, ਜਿਹੜੇ ਇੱਥੇ ਬਾਬਾ ਜੀ ਡੇਰੇ ਦੇ ਪ੍ਰਮੁੱਖ ਆ, ਦਿੱਲੀ ਬੈਠੇ ਆ, ਇੱਕ ਕਨਖਲ ਆ ਬਾਬਾ ਜੀ ਦਾ ਡੇਰਾ, ਉੱਥੇ ਬੈਠੇ ਆ, ਉਹਨਾਂ ਨੇ ਹੀ ਇਹ ਫੈਸਲਾ ਆ ਕੇ ਇੱਥੇ ਲਿਆ ਕਿ ਇਹਨਾਂ ਦੀ ਸਥਿਤੀ ਵੇਖ ਕੇ ਕਿ ਇੱਥੇ ਜੋ ਕੁਝ ਵੀ ਹੋ ਰਿਹਾ ਬਹੁਤ ਹੀ ਵੱਡੇ ਪੱਧਰ ਤੇ ਗਲਤ ਹੋ ਰਿਹਾ ਵਾ। ਉਹਨਾਂ ਨੇ ਸਾਡੀ ਜ਼ਿੰਮੇਵਾਰੀ ਲਾਈ ਕਿ ਤੁਸੀਂ ਅੱਜ ਤੋਂ ਬਾਅਦ ਇਹ ਦੇਖਣਾ ਵਾ ਤੇ ਇਹ ਸਾਡੀ ਜ਼ਿੰਮੇਵਾਰੀ ਆ ਕਿ ਇਹਨਾਂ ਨੂੰ ਆਪਾਂ ਇੱਥੇ ਵੜਨ ਨਹੀਂ ਦੇਣਾ। ਸੇਵਾਦਾਰ ਕਹਿੰਦੇ ਆਪਾਂ ਨਹੀਂ ਵੜਨ ਦੇਣਾ, ਜੋ ਕੁਛ ਇਹਨਾਂ ਨੇ ਇੱਥੇ ਕਰ ਚੁੱਕੇ ਆ।
ਜੀ ਸਰ, ਆਪਣਾ ਨਾਮ ਦੱਸਿਓ ਤੇ
ਮੇਰਾ ਸਰ ਅਸ਼ਵਨੀ ਕੁਮਾਰ ਨਾਮ ਹੈ। ਮੈਂ 2002 ਤੋਂ ਇੱਥੇ ਕੰਮ ਕਰਦਾ ਪਿਆ ਸੀ। ਮੈਨੂੰ 24 ਸਾਲ ਹੋ ਗਏ ਇੱਥੇ ਕੰਮ ਕਰਦਿਆਂ ਗਊਸ਼ਾਲਾ ਵਿੱਚ।
ਕਿੱਥੇ ਕੰਮ ਕਰਦੇ?
ਐਜ਼ ਕੀ ਤੁਸੀਂ ਮਤਲਬ ਕਿਹੜੇ ਸੇਵਾ ਤੋਂ ਨਿਭਾ ਰਹੇ ਹੋ ਆਪਣੀ ਤੁਸੀਂ?
ਹਾਂਜੀ
ਕਿਹੜੀ ਸੇਵਾ ਨਿਭਾ ਰਹੇ ਹੋ? ਕੈਸ਼ੀਅਰ ਹੋ, ਮੈਨੇਜਰ ਹੋ?
ਹਾਂਜੀ, ਮੇਰਾ ਕਾਊਂਟਰ 'ਤੇ ਹੁੰਦਾ ਹਾਂ ਮੈਂ, ਕੈਸ਼ 'ਤੇ ਹੀ। ਮੇਰਾ ਸਾਰਾ ਕੰਮ ਪਰਚੀਆਂ ਵਗੈਰਾ ਮੈਂ ਹੀ ਕੱਟਦਾ ਸੀ ਪਹਿਲਾਂ ਉੱਥੇ ਬਹਿ ਕੇ, ਹੁਣ ਵੀ ਮੈਂ ਹੀ ਕੱਟਦਾ ਹਾਂ। ਕੰਪਿਊਟਰ ਲੱਗਾ ਦਾ ਉੱਥੇ ਪਰਚੀਆਂ ਵਾਲਾ ਵੀ।
ਹੁਣ ਹੋਇਆ ਕੀ ਆ ਕੁਝ ਦਿਨ ਪਹਿਲੇ?
ਹੋਇਆ ਸਰ ਇਤਨਾ ਕਿ ਉਹਨਾਂ ਨੇ ਮੈਨੂੰ ਆਖਿਆ ਜੀ ਤੁਸੀਂ ਮੈਡਮ ਕੋਲੋਂ ਚਾਬੀਆਂ ਲੈ ਕੇ ਆਓ।
ਕੈਸ਼ ਉੱਥੋਂ ਦੀਆਂ। ਮੈਂ ਕਿਹਾ ਸਰ, ਮੈਨੂੰ ਮੈਡਮ ਚਾਬੀਆਂ ਨਹੀਂ ਦਿੰਦੀ, ਮੈਂ ਜਾਂਦਾ ਨਹੀਂ ਆ ਉਹਨਾਂ ਘਰ, ਨਾ ਮੈਨੂੰ ਉਹਨਾਂ ਦੇ ਘਰ ਦਾ ਪਤਾ ਹੀ ਆ।
ਅੱਛਾ।
ਠੀਕ ਹੈ ਜੀ, ਉਹਨਾਂ ਆਖਿਆ ਜੇ ਚਾਬੀਆਂ ਲੈ ਕੇ ਆਏਗਾ ਤੂੰ ਵੀ ਆਵੀਂ, ਨਹੀਂ ਤੇ ਤੂੰ ਵੀ ਨਾ ਆਵੀਂ ਕੱਲ੍ਹ ਤੋਂ।
ਕਿਹੜੇ ਮੈਡਮ ਕਿਹੜੇ?
ਮੈਡਮ ਉੱਥੇ ਜਿਹੜੇ ਕੰਪਿਊਟਰ ਤੇ ਬੈਠਦੇ ਆ, ਕੈਸ਼ ਦਾ ਸਾਰਾ ਵੇਖਦੇ ਆ।
ਫਿਰ ਅੱਗੇ ਕੀ ਹੋਇਆ?
ਹਾਂਜੀ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਫਿਰ ਮੈਨੂੰ ਹਫ਼ਤਾ ਹੋ ਗਿਆ, ਮੈਂ ਜਾ ਹੀ ਨਹੀਂ ਰਿਹਾ ਉੱਥੇ ਜੀ। ਉਹਨਾਂ ਨੇ ਮੈਨੂੰ ਮਨਾ ਕਰਤਾ ਉੱਥੇ ਆਉਣ ਤੋਂ।
ਤੁਹਾਨੂੰ ਮਨਾ ਕੀਤਾ ਜਾਂ ਕੱਢਿਆ ਗਿਆ ਇਹ?
ਮੈਨੂੰ ਉਹਨਾਂ ਨੇ ਕੱਢ ਦਿੱਤਾ ਵੀ ਤੂੰ ਨਹੀਂ ਆਉਣਾ ਇੱਥੇ, ਕੱਲ੍ਹ ਤੋਂ ਬਹਿਣਾ ਨਹੀਂ ਹੈ।
ਕਿਹਨਾਂ ਵੱਲੋਂ ਕਿਹਾ ਗਿਆ?
ਮੱਟੂ ਉਹਨਾਂ ਵੱਲੋਂ ਜੀ।
ਤੇ ਦੀਪਕ ਠਕਰਾਲ ਨੇ ਜੋ ਹੁਣ ਆਪਣਾ ਇੱਕ ਗੈਰ ਕਾਨੂੰਨੀ ਢੰਗ ਦੇ ਨਾਲ।